ਨਹੀਂ ਲੱਗਦਾ ਕਿ ਇਹਦੇ ਨਾਲੋਂ ਕੋਈ ਵੱਡੀ ਮੋਟੀਵੇਸ਼ਨ ਹੋਊਗੀ। ਤੇ ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਵੀਰ ਨਸ਼ਾ ਕਰਦੇ ਆ?
ਪਹਿਲੇ ਮੈਂ ਵੀ ਕਰਦਾ ਸੀ, ਮੈਂ ਤਾਂ ਹੁਣ ਬਹੁਤ, ਤੁਹਾਨੂੰ ਪਤਾ ਹੀ ਹੈ, ਅੱਗੇ ਮੈਂ ਵੀ ਹੁਣ ਛੱਡਤਾ ਨਸ਼ਾ ਪੱਤਾ, ਕੁਝ ਨਹੀਂ ਕਰਦਾ। ਹੁਣ ਜਿਹੜੇ ਵੀਰ ਨਸ਼ਾ ਕਰਦੇ ਨੇ ਗਾਂਹ, ਉਹ ਵੀ ਮੇਰੇ ਵੀਰ ਭਰਾ ਨਸ਼ਾ ਛੱਡਣ, ਇੱਥੇ ਆਉਣ, ਮਿਹਨਤ ਕਰਨ ਆਣ ਕੇ। ਸਾਰਿਆਂ ਨੂੰ ਜੈ ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਇਹ ਵੀ ਸੁਣ ਲਓ ਵੀਰ, ਨਸ਼ਾ ਕੀਤਾ, ਕਿੰਨਾ ਚਿਰ ਕੀਤਾ ਤੇ ਕੀ ਫਾਇਦੇ ਹੋਏ, ਕੀ ਨੁਕਸਾਨ ਹੋਏ, ਦੱਸਿਓ।
ਬਹੁਤ ਨੁਕਸਾਨ ਹੋਇਆ ਏ। ਇੱਕ ਘਰੋਂ ਪੈਸਾ ਉਜਾੜਨਾ ਇੱਕ, ਤੇ ਇੱਕ ਨੂੰ ਨਸ਼ਿਆਂ ਤੋਂ ਵਿੱਚ ਬਰਬਾਦੀ ਆ।
ਜਦੋਂ ਤੁਸੀਂ ਨਸ਼ੇ ਕਰਦੇ ਸੀ, ਤੁਹਾਡੇ ਘਰ ਦੇ ਖੁਸ਼ ਹੁੰਦੇ ਸੀ?
ਨਹੀਂ।
ਹੁਣ ਤੁਸੀਂ ਮਿਹਨਤ ਕਰਦੇ ਜੇ, ਇੱਥੇ ਚੰਗੀ ਖੁਰਾਕ ਖਾਂਦੇ ਜੇ, ਤੇ ਘਰ ਦੇ ਖੁਸ਼ ਹੁੰਦੇ ਆ?
ਹਾਂਜੀ।
ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੱਡੀ ਚੀਜ਼ ਹੋਰ ਹੋ ਸਕਦੀ। ਜੇ ਤੁਹਾਡੇ ਘਰ ਦੇ ਖੁਸ਼ ਆ, ਇਹਦੇ ਨਾਲੋਂ ਵੱਡੀ ਚੀਜ਼ ਕੋਈ ਵੀ ਨਹੀਂ ਆ। ਸੋ ਮੇਰੇ ਵੀਰ, ਨਸ਼ਾ ਛੱਡੋ, ਮਿਹਨਤ ਵੱਲ ਡੋ, ਬਾਕੀ ਤੁਹਾਡੇ ਨਾਲ ਆ ਜਿੰਨੇ ਜੋਗੇ ਵੀ ਹੈਗੇ। ਚੜ੍ਹਦੀ ਕਲਾ।